ਹਾਂਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਲੈ ਕੇ ਆਏ ਹਾਂ 911 ਟਰੈਕਟਰ ਵਿਕਾਊ ਖੜਾ ਜੀ, 1986 model. ਇਹ ਟਰੈਕਟਰ ਬਾਰੇ ਵੀਡੀਓ ਵਿੱਚ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਕੋਈ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਜੇ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 5-7 ਫੋਟੋਆਂ ਜਾਂ 1-2 ਮਿੰਟ ਦੀ ਵੀਡੀਓ ਸਾਡੇ WhatsApp number 96466 66206 ਤੇ ਪੂਰੀ ਜਾਣਕਾਰੀ ਨਾਲ ਭੇਜ ਦਿਓ, ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਹਾਂਜੀ ਕਿਸਾਨ ਭਰਾਵੋ, HMT 911 tractor ਵਿਕਾਊ ਖੜਾ ਜੀ, 1986 model, area Bagha ਪੁਰਾਣਾ। ਰੇਟ ਰੱਖਿਆ ਮਾਲਕ ਵੀਰ ਨੇ 1,52,000 ਰੁਪਈਆ। ਸਾਰਾ ਟਰੈਕਟਰ ਓਰੀਜਨਲ ਹੈ, ਇੰਜਣ ਗੇਅਰ ਲਿਫਟ ਦਾ ਟਰੈਕਟਰ ਜਮਾ ਓਕੇ ਆ, ਕੋਈ ਵੀ ਪ੍ਰੋਬਲਮ ਨਹੀਂ। ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬੈਕ ਟਾਇਰਾਂ ਦੀ ਕੰਡੀਸ਼ਨ ਪਈ ਹੈ 35 ਪੈਸੇ, ਅਗਲੇ ਟਾਇਰ ਬਿਲਕੁਲ ਨਵੇਂ ਨੇ। ਸਾਦੀ ਕਟਾਈ ਵਿੱਚ ਟਰੈਕਟਰ ਹੈਗਾ, ਤੁਸੀਂ ਆ ਕੇ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਬਿਲਕੁਲ ਭਾਅ ਵਿੱਚ ਮਿਲ ਜੂਗਾ। ਰੇਟ ਰੱਖਿਆ ਮਾਲਕ ਵੀਰ ਨੇ 1,52,000 ਰੁਪਈਆ, ਪਰ ਮਾਲਕ ਵੀਰ ਨੇ ਦੱਸਿਆ ਕਿ 1,40,000 ਤੋਂ 1 ਰੁਪਈਆ ਘੱਟ ਨਹੀਂ ਲੈਣਾ। ਜਿਹੜੇ ਮੇਰੇ ਵੀਰ ਦੇ ਸਮਝ ਵਿੱਚ ਆਉਂਦਾ ਤਾਂ ਉਹੀ ਫੋਨ ਕਰੇ। ਕੰਟੈਕਟ ਨੰਬਰ 99073 14000, 99073 14000। ਇਸ ਨੰਬਰ 'ਤੇ ਸੰਪਰਕ ਕਰਕੇ HMT 911 1986 model tractor ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਵੀ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਆਪਣੇ ਚੈਨਲ ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।